ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰਿਆਂ ਨੇ ਮੇਰੀ ਇਸ ਵੀਡੀਓ ਦਾ ਕੈਪਸ਼ਨ ਪੜ੍ਹ ਲਿਆ ਹੋਣਾ ਕਿ ਅਬੋਹਰ ਗਿਆ ਡੁੱਬ ਤੇ ਕੋਈ ਕਿਤੇ ਤੇ ਕੋਈ ਕਿਤੇ ਗਿਆ ਖੁੱਬ। ਬਿਲਕੁਲ ਸੱਚਾ ਹੈਡਿੰਗ ਹੈ, ਬਿਲਕੁਲ ਸਹੀ ਗੱਲ ਹੈ। ਇਸ ਵਕਤ ਤੁਹਾਨੂੰ ਮੈਂ ਲਾਈਵ ਤਸਵੀਰਾਂ ਜਿਹੜੀਆਂ ਦਿਖਾਣ ਜਾ ਰਿਹਾ ਅਬੋਹਰ ਤੋਂ, ਤੇ ਬਹੁਤ ਤੇਜ਼ ਬਰਸਾਤ ਨੇ ਸਾਰੇ ਸ਼ਹਿਰ ਦੇ ਵਿੱਚ ਪਾਣੀ ਪਾਣੀ ਕਰਤਾ ਹੈ। ਠਾਕਰਬਾਦੀ ਸਿੱਧੂ ਨਗਰੀ ਇਲਾਕੇ ਦਾ ਤਾਂ ਬਹੁਤ ਬੁਰਾ ਹਾਲ ਹੈ। ਤੁਸੀਂ ਮੰਨ ਕੇ ਚੱਲੋ 3 ਫੁੱਟ ਤੱਕ ਪਾਣੀ ਭਰ ਗਿਆ ਹੈ, ਕਿਉਂਕਿ ਮੈਂ ਹੁਣੇ ਉਧਰੋਂ ਹੀ ਆ ਰਿਹਾ ਤੇ ਬਹੁਤ ਬੁਰੇ ਹਾਲਾਤ ਨੇ ਜਿਹੜੇ ਨਿਚਲੇ ਇਲਾਕੇ ਨੇ। ਇੱਥੋਂ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਕੋਈ ਖਾਸ ਬਾਰਿਸ਼ ਨਹੀਂ ਹੋਈ ਹੈ, ਪਰ ਚਲੋ ਤੁਹਾਨੂੰ ਕੁਝ ਅਜਿਹੇ ਇਲਾਕਿਆਂ 'ਚ ਲੈ ਕੇ ਚੱਲੀਏ ਜਿੱਥੇ ਪਤਾ ਲੱਗਦਾ ਕਿ ਬਾਰਿਸ਼ ਅੱਜ ਹੋਈ ਹੈ। ਤੇ ਅਬੋਹਰ ਗਿਆ ਡੁੱਬ ਤੇ ਕੋਈ ਕਿਤੇ ਤੇ ਕੋਈ ਕਿਤੇ ਗਿਆ ਖੁੱਬ। ਬਿਲਕੁਲ ਸਹੀ ਗੱਲ ਕਹਿ ਰਿਹਾ। ਆਹ ਕਾਰ ਦੇਖੋ ਹੁਣ ਸਾਹਮਣੇ ਆ ਰਹੀ ਹੈ, ਤੁਸੀਂ ਪਾਣੀ ਦਾ ਇਹਦਾ ਬਹਾਵ ਦੇਖੋ। ਦੇਖੋ, ਆਪਦੀ ਕਾਰ ਬਚਾਉਣ ਵਾਸਤੇ ਦੂਜੇ ਦੇ ਸਾਰੀਆਂ ਦੁਕਾਨਾਂ 'ਚ ਪਾਣੀ ਭਰਨਗੇ। ਆਰਾਮ ਨਾਲ ਵੈਸੇ ਚਲਾਉਣਾ ਚਾਹੀਦਾ ਵਹੀਕਲ, ਇਹ ਗਲਤ ਗੱਲ ਹੈ। ਮਤਲਬ ਆਹ ਦੇਖੋ, ਆਹ ਆਟੋ ਖੁੱਭਿਆ ਪਿਆ, ਉਹ ਮੋਟਰਸਾਈਕਲ ਖੁੱਭਿਆ ਪਿਆ, ਤੇ ਇੱਧਰ ਬਾਈ ਜੀ ਖੁੱਭੇ ਪਏ ਤੇ ਇੱਧਰ ਤਾਈ ਜੀ ਖੁੱਭੇ ਪਏ। ਬਾਈ ਜੀ, ਤਾਈ ਜੀ ਸਾਰੇ ਗਏ ਖੁੱਭ, ਕਿਉਂਕਿ ਅਬੋਹਰ ਗਿਆ ਡੁੱਬ। ਤੇ ਵੀਰ ਜੀ, ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਜਦੋਂ ਤੁਸੀਂ ਚਿਲਡਰਨ ਪਾਰਕ ਦੇ ਕੋਲੋਂ ਕ੍ਰਾਸ ਕਰਨਾ ਹੈ, ਉੱਥੇ ਦੇ ਜਿਹੜੇ ਗੱਡੇ ਹੈ ਉੱਥੋਂ ਬਚ ਕੇ, ਨਹੀਂ ਤਾਂ 101% ਤੁਹਾਡਾ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਹੈ। ਤੇ ਬਾਈ ਜੀ ਫੇਰ ਕਹਿ ਰਿਹਾ, ਅਬੋਹਰ ਗਿਆ ਡੁੱਬ, ਕੋਈ ਕਿੱਥੇ ਤੇ ਕੋਈ ਕਿੱਥੇ ਗਿਆ ਖੁੱਬ। ਸਾਡੇ ਪਤਵੰਤੇ ਸੱਜਣਾਂ ਦੀ ਟੀਮ ਕਿੱਥੇ ਹੈ? ਪਤਵੰਤੇ ਸੱਜਣ ਕਿੱਧਰ ਗਏ? ਬਹੁਤ ਬਾਰਿਸ਼ ਪਈ ਹੈ, ਬਹੁਤ ਬਾਰਿਸ਼ ਪਈ ਹੈ। ਉਹ ਤੇਰੀ ਨੂੰ। ਹੁਣ ਆਹ ਸਾਹਮਣੇ ਮੋਟਰਸਾਈਕਲ ਵਾਲੇ ਵੀਰ ਜੀ ਜਾ ਰਹੇ ਨੇ, ਜੋ ਵੀ ਨੇ, ਭਲਾ ਹੁਣ ਦੱਬੀ ਤੁਰੀ ਆਓ ਕਿੱਲੀ। ਪੈਦਲ ਹੀ ਚੱਲ ਸਕਦਾ ਵੀਰੇ।
ਤੇ ਤੁਸੀਂ ਦੇਖੋ, ਇਸ ਵਕਤ ਕੋਈ ਫਾਇਦਾ ਨਹੀਂ ਹੈ। ਵੀਰ ਜੀ, ਕਿੱਧਰ ਜਾਣਾ ਤੁਸੀਂ? ਮੈਂ ਦੱਸਦਾ ਤੁਹਾਨੂੰ ਏਰੀਆ। ਇੱਥੇ ਤਾਂ ਕੋਈ ਹੁਣ ਫਾਇਦਾ ਨਹੀਂਗਾ, ਤੁਸੀਂ ਵਾਪਸ ਇੱਕ ਵਾਰੀ ਘਰ ਹੀ ਜਾਣਾ ਪਊ, ਵਾਪਸ ਘਰ ਜਾਣਾ ਪਊ, ਕਿਉਂਕਿ ਉਹਨਾਂ ਦੀ ਦੁਕਾਨ 'ਚ ਵੀ ਪਾਣੀ ਪੂਣੀ ਵੜ ਗਿਆ ਹੋਣਾ। ਜਾਓ ਤਾਂ ਜਾ ਸਕਦੇ ਹੋ ਤਾਂ, ਇੱਥੇ ਰੋਕਣਾ ਤਾਂ ਕਿਹਨੇ ਹੈ, ਪਰ ਤੁਹਾਡਾ ਮੋਟਰਸਾਈਕਲ ਬੰਦ ਹੋ ਜਾਊਗਾ ਨਾ। ਜਾਂ ਤਾਂ ਇੱਕ ਕੰਮ ਕਰੋ, ਮੋਟਰਸਾਈਕਲ ਇੱਥੇ ਲਾ ਕੇ ਪੈਦਲ ਜਾਂਦੇ ਰਹੋ, ਉਹ ਜ਼ਿਆਦਾ ਵਧੀਆ। ਗੁੜੀਆ ਨੂੰ ਸਾਹਮਣੇ ਬਿਠਾ ਦਿਓ ਵਿਜੇ ਟ੍ਰੇਡਿੰਗ ਕੰਪਨੀ ਤੇ, ਹੈਂ? ਹੋਰ ਉਹ ਕਰਿਆਨੇ ਦੁਕਾਨ ਜਿਹੜਾ ਸ਼ਾਪ ਹੈ, ਉੱਥੇ ਬਿਠਾ ਦਿਓ, ਆਪ ਜਾਂਦੇ ਰਹੋ, ਮੋਟਰਸਾਈਕਲ ਇੱਥੇ ਲਾ ਦਿਓ। ਹੋਰ ਹੱਲ ਹੀ ਆ ਬਾਜੀ। ਤੇ ਇਸ ਵਕਤ ਦੇ ਜੋ ਹਾਲਾਤ ਨੇ ਬਾਈ ਜੀ, ਉਹ ਤੁਹਾਡੇ ਸਾਹਮਣੇ ਹੈ। ਮੇਰਾ ਕੈਪਸ਼ਨ ਹੈ, ਅਬੋਹਰ ਗਿਆ ਡੁੱਬ, ਕੋਈ ਕਿਤੇ ਤੇ ਕੋਈ ਕਿਤੇ ਗਿਆ ਖੁੱਭ। ਪਰ ਇਸ ਜਿਹੜੇ ਮੌਸਮ ਦੇ ਵਿੱਚ ਜਿਹੜੀ ਇਲੈਕਟ੍ਰਿਕ ਮੋਪੜ ਹੈ, ਉਹ ਹਜੇ ਤੱਕ ਕਾਮਯਾਬ ਨਜ਼ਰ ਆਈ ਹੈ, ਕਿਉਂਕਿ ਇਹਦੀ ਮੋਟਰ ਸੀਟ ਤੋਂ ਉੱਤੇ ਹੀ ਕਰਕੇ ਲਾਈ ਹੋਈ ਹੈ ਇਹਨਾਂ ਨੇ, ਜਿਹਦਾ ਬਹੁਤ ਫਾਇਦਾ ਹੈ। ਤੇ ਇਸ ਵਕਤ ਜਿਹੜਾ ਬੈਂਕ ਦੇ ਹਾਲਾਤ, ਇੱਥੇ ਹੀ ਰੋਕੀਏ ਇੱਕ ਮਿੰਟ। ਇਸ ਵਕਤ ਜੀ ਕਿਤੇ ਨਾ ਕਿਤੇ ਰੁਕ ਜਾਣਾ ਹੀ ਬਿਹਤਰ ਹੈ, ਕਿਉਂਕਿ ਬਹੁਤ ਬੁਰੇ ਹਾਲਾਤ ਨੇ। ਉਹ ਤੇਰੀ ਨੂੰ, ਆ ਤੇਰੀ ਨੂੰ। ਚਲੋ ਜੀ, ਸਾਹਮਣੇ ਦੇਖੋ, ਕਹਿੰਦੇ ਬੁਲਟ ਚਲੇ तो दुनिया रास्ता दे, ਲੇਕਿਨ ਅੱਜ ਨਾ ਬੁਲਟ ਚੱਲ ਰਿਹਾ, ਨਾ ਦੁਨੀਆ ਰਾਸਤਾ ਦੇ ਰਹੀ ਹੈ, ਕਿਉਂਕਿ ਰਸਤਾ ਖਾਲੀ ਹੈ, ਜਿੰਨਾ ਮਰਜ਼ੀ ਲੈ ਜਾਓ। ਪਰ ਇਸ ਵਕਤ ਬਾਜ਼ਾਰ ਦੇ ਜੋ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ, ਜਗ੍ਹਾ ਜਗ੍ਹਾ ਤੇ ਵਹੀਕਲ ਰੁਕੇ ਹੋਏ ਆ, ਡੁੱਬੇ ਹੋਏ ਆ, ਖੁੱਭੇ ਹੋਏ ਆ। ਇਸ ਸਾਈਡ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਵਹੀਕਲ ਬੰਦ, ਇੱਥੇ ਖੜੇ ਕਰ ਲਓ ਨਾ, ਇੱਥੇ ਰੁੜਾਨ ਹੈ, 2 ਮਿੰਟ ਰੋਕ ਲਓ, ਬੰਦ ਨਹੀਂ, ਖਰਾਬ ਹੋ ਜਾਣਗੇ। ਅਬੋਹਰ ਗਿਆ ਡੁੱਬ, ਕੋਈ ਕਿਤੇ ਤੇ ਕੋਈ ਕਿਤੇ ਗਿਆ ਖੁੱਭ। ਤੇ ਇਸ ਵਕਤ ਦੀ ਜਿਹੜੀਆਂ ਲਾਈਵ ਤਸਵੀਰਾਂ ਨੇ, ਉਹ ਤੁਹਾਡੇ ਸਾਹਮਣੇ ਹੈ ਅਬੋਹਰ ਇਲਾਕੇ ਦੀਆਂ। ਬਾਈ ਜੀ, ਇਹ ਜੌਬ ਨਹੀਂ ਹੈ, ਆਪਣੀ ਜ਼ਿੰਮੇਵਾਰੀ ਹੈ। ਗੁੱਡ ਜੌਬ ਨਾ ਹੀ ਲਿਖੋ ਮੈਨੂੰ, ਪਲੀਜ਼ ਮੇਰੀ ਪ੍ਰਸ਼ੰਸਾ ਨਾ ਕਰੋ। ਇਸ ਵਕਤ ਆਪਾਂ ਨੂੰ ਇਹ ਤੁਹਾਡਾ ਮੋਟਰਸਾਈਕਲ ਖਰਾਬ ਹੋ ਜਾਊਗਾ।
ਤੇ ਇਹ ਭਾਜੀ ਦਾ ਮੋਟਰਸਾਈਕਲ 12 ਨੰਬਰ ਚੱਲਣ ਤੋਂ ਪਹਿਲਾਂ ਬੰਦ ਹੋ ਜਾਏਗਾ ਮੇਰੇ ਜੋ ਮੈਨੂੰ ਲੱਗ। ਲੋ ਜੀ, ਇਹ ਅੰਕਲ ਕਹਿੰਦੇ ਮੇਰੀ ਵੀਡੀਓ ਬਣਾਓ। ਲੋ ਅੰਕਲ, ਬਣ ਗਈ ਤੁਹਾਡੀ ਵੀਡੀਓ। ਆਹ ਹੁੰਦਾ ਨਾ ਸਹੀ ਪੋਜ਼ਿਟਿਵ ਮੈਨ ਨਜ਼ਾਰੇ। ਮਤਲਬ ਕਈ ਬੰਦਿਆਂ ਦੀ ਵੀਡੀਓ ਬਣਾਉਣੇ ਉਹ ਗੁੱਸਾ ਹੋਣ ਲੱਗ ਜਾਂਦੇ ਆ, ਲੇਕਿਨ ਅੰਕਲ ਕਹਿੰਦੇ ਮੇਰੀ ਵੀਡੀਓ ਬਣਾਓ ਤੇ ਸਹੀ ਹੈ। Positivity is always winner. ਤੇ ਇਸ ਸਾਈਡ ਦੇਖੋ ਤੁਸੀਂ, ਆ ਗਏ ਨੇ ਇੱਕ ਜਨਾਬ, ਪੂਰੇ ਮੌਜ ਮਸਤੀ ਚ ਨੇ। Very good. ਤਾਂ ਬਾਈ ਜੀ ਇਸ ਵਕਤ ਲਓ ਜੀ, ਤੁਸੀਂ ਦੇਖ ਲਓ ਅਬੋਹਰ ਸ਼ਹਿਰ ਦੇ ਹਾਲਾਤ। ਤੇ ਚਲੋ ਹੁਣ ਚੱਲਦੇ ਹਾਂ ਆਪਾਂ ਕਿਸੇ ਹੋਰ ਪਾਸੇ, ਜਿੱਥੇ ਤੁਹਾਨੂੰ ਦਿਖਾਵਾਂਗੇ ਕਿ ਅਬੋਹਰ ਦੇ ਇਸ ਵਕਤ ਕੀ ਹਾਲਾਤ ਨੇ। ਫੁੱਲ ਬਾਰਿਸ਼ ਆ, ਫੁੱਲ। ਲਓ ਜੀ, ਮੀਂਹ ਥੋੜਾ ਜਿਹਾ ਘਟਿਆ ਅੱਗੇ ਨਾਲੋਂ, ਲੇਕਿਨ ਪਾਣੀ ਦਾ ਬਹਾਵ ਬਹੁਤ ਵੱਧ ਗਿਆ, ਕਿਉਂਕਿ ਤੁਸੀਂ ਜਾਣਦੇ ਹੋ ਕਿ ਬਾਰਿਸ਼ ਬਹੁਤ ਹੋਈ ਹੈ। ਤਾਂ ਲਓ ਜੀ, ਜੋ ਹਾਲਾਤ ਨੇ ਉਸ ਹਿਸਾਬ ਨਾਲ ਗੋਲਡੀ ਕੰਬੋਜ ਜੀ ਦੀ ਪ੍ਰੈਸ ਕਾਨਫਰੰਸ ਨਹੀਂ ਜਾਇਆ ਜਾਣਾ। ਗੋਲਡੀ ਮੁਸਾਫਿਰ, ਮਾਫ ਕਰਿਓ। ਹਾਂਜੀ ਭਾਜੀ, ਇੰਨੀ ਬਾਰਿਸ਼ ਕੋਰੀਅਰ ਜਾਏਗਾ?
ਹਾਂਜੀ, ਉਹ ਫਰਿੱਜ ਵੀ ਖਰਾਬ ਹੋ ਗਈ ਇਹਨਾਂ ਦੇ, ਪਾਣੀ ਵੜ ਗਿਆ ਸਾਰਾ।
ਨਹੀਂ ਨਹੀਂ, ਕੋਰੀਅਰ ਜਾਏਗਾ, ਕੋਰੀਅਰ ਜਾਏਗਾ।
ਹਾਂਜੀ, ਕੋਰੀਅਰ ਜਾਏਗਾ ਜੀ, ਕੋਰੀਅਰ ਜ਼ਰੂਰ।
Very good.
ਹਾਂ, ਕੋਰੀਅਰ ਜਾਏਗਾ।
ਇਹ ਆਪਣੇ ਭਾਜੀ ਸੀ ਔਨ ਡਾਟ ਕੋਰੀਅਰ ਸਰਵਿਸ, ਜਿਨ੍ਹਾਂ ਦੇ ਮੁਤਾਬਿਕ ਕੋਰੀਅਰ ਜਾਏਗਾ, ਜਾਏਗਾ। ਦੱਬ ਕੇ ਧੱਸ ਗਈ, ਧੱਸ ਗਈ। ਤੁਸੀਂ ਕਹਿ ਰਹੇ ਹੋ ਮੈਂ ਕੀ ਕਰ ਰਿਹਾ? ਭਾਈ ਜੀ ਬਹੁਤ ਜ਼ੋਰ ਲੱਗ ਰਿਹਾ ਰੇਸ ਦੇਣ ਤੇ ਹੀ, ਇੰਨਾ ਜ਼ਿਆਦਾ ਪ੍ਰੈਸ਼ਰ ਹੈ। ਹੁਣ ਜਦੋਂ ਆਪਾਂ ਉਲਟੀ ਸਾਈਡ ਜਾਵਾਂਗੇ ਉਦੋਂ ਸ਼ਾਇਦ ਇਸ ਤਰ੍ਹਾਂ ਦਾ ਪ੍ਰੈਸ਼ਰ ਨਾ ਮਿਲੇ। ਅਬੋਹਰ ਗਿਆ ਡੁੱਬ ਤੇ ਕੋਈ ਕਿੱਥੇ ਤੇ ਕੋਈ ਕਿੱਥੇ ਗਿਆ ਖੁੱਬ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਸਾਈਡ। ਚਲੋ ਹੁਣ ਆਪਾਂ ਤੁਹਾਨੂੰ ਦੁਬਾਰਾ ਇੱਕ ਰਾਣੀ ਝਾਂਸੀ ਮਾਰਕੀਟ ਵਾਲੇ ਪਾਸੇ ਲੈ ਚੱਲਦੇ ਹਾਂ। ਉਧਰ ਦੇ ਲੋਕ ਵੀ ਆਪਣੇ ਨਾਲ ਵਿਊਅਰ ਨੇ। ਫਿਰ ਆਪਾਂ 9 ਨੰਬਰ, 4 ਨੰਬਰ ਇੱਧਰ ਦਾ ਵਿਜ਼ਿਟ ਤੁਹਾਨੂੰ ਕਰਵਾਵਾਂਗੇ। ਹਰ ਹਰ ਮਹਾਦੇਵ। ਬਹੁਤ ਜ਼ਿਆਦਾ ਬੁਰਾ ਹਾਲ, ਅਨੀਤਾ ਢੀਂਗੜਾ ਜੀ ਲਿਖਦੇ ਆ। ਫਿਰ ਬਕੋਲੀਆ ਸਾਹਿਬ ਲਿਖਦੇ ਆ ਹਰ ਹਰ ਮਹਾਦੇਵ, ਬਹੁਤ ਬਹੁਤ ਸ਼ੁਕਰੀਆ। ਹਰ ਹਰ ਮਹਾਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਲਓ ਜੀ, ਸੁਨੀਲ ਸਿਨੇਮਾ ਦੀ ਰੋਡ ਵਾਲੇ ਪਾਸੇ ਪਾਣੀ ਘੱਟ ਹੈ, ਕਿਉਂਕਿ ਬਹਾਵ ਇਧਰੋਂ ਜਾ ਕੇ 4 ਨੰਬਰ ਵਾਲੀ ਸਾਈਡ ਜਾ ਰਿਹਾ ਹੈ, ਆਪਣਾ ਨਹਿਰੂ ਪਾਰਕ ਵਾਲੀ ਸਾਈਡ ਜਾ ਰਿਹਾ ਹੈ। ਇੱਧਰ ਘੱਟ ਹੈ, ਪਰ ਤੁਹਾਨੂੰ ਲਾਈਵ ਜਿਹੜੇ ਵਿਊ ਹੁਣ ਦਿਖਾਣ ਜਾ ਰਹੇ ਹਾਂ। ਅਸੀਂ ਵਾਪਸ ਜਾਵਾਂਗੇ ਸਬਜ਼ੀ ਮੰਡੀ ਤੋਂ ਨਹਿਰੂ ਪਾਰਕ ਤੱਕ, ਕਿਉਂਕਿ ਪਾਣੀ ਦਾ ਬਹਾਵ ਉਧਰ ਹੈ ਤੇ ਉਦੋਂ ਹੁਣ ਵਹੀਕਲ ਚਲਾਉਣ 'ਚ ਦਿੱਕਤ ਨਹੀਂ ਆਣੀ। ਤੇ ਮੇਰੀ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਇੱਕ ਬੇਨਤੀ ਹੈ ਕਿ ਤੁਸੀਂ ਲੋਕ ਅੱਜ ਦੇ ਇਸ ਮੌਸਮ ਦੇ ਵਿੱਚ ਕਿਰਪਾ ਕਰਕੇ ਸਾਊਥ ਸਰਕੂਲਰ ਰੋਡ ਵਾਲੀ ਸਾਈਡ ਆਉਣ ਦਾ ਕੋਈ ਪ੍ਰੋਗਰਾਮ ਨਾ ਬਣਾਇਓ, ਕਿਉਂਕਿ ਇਹ ਦੇਖੋ ਤੁਸੀਂ, ਸਾਫ਼ ਪਤਾ ਲੱਗ ਰਿਹਾ ਕਿ ਕ੍ਰਿਸ਼ਨਾ ਨਗਰੀ ਵਾਲੀ ਸਾਈਡ ਤੋਂ ਪਾਣੀ ਆ ਕੇ ਇਹ ਜਾਊਗਾ ਨਹਿਰੂ ਪਾਰਕ ਵਾਲੀ ਸਾਈਡ, ਉੱਥੇ ਜਾ ਕੇ ਇਹ ਪਾਣੀ ਦਾ ਬਹਾਵ ਬਣ ਰਿਹਾ। ਤਾਂ ਜਿੰਨੇ ਵੀ ਤੁਹਾਡੇ ਵਹੀਕਲ ਨੇ ਵਿਦਆਊਟ ਇਲੈਕਟ੍ਰਿਕ, ਜਿਹੜੇ ਇਲੈਕਟ੍ਰਿਕ ਵਹੀਕਲ ਨਹੀਂ ਨੇ, ਉਹ ਇਸ ਪਾਣੀ ਦੇ ਵਿੱਚ ਨਾ ਲੈ ਕੇ ਜਾਇਓ, ਕਿਉਂਕਿ ਬੰਦ ਹੋ ਜਾਣਗੇ। ਇਲੈਕਟ੍ਰਿਕ ਵਹੀਕਲ ਦਾ ਜਿਹੜਾ ਮੇਰਾ ਖੁਦ ਦਾ ਅਨੁਭਵ ਹੈ, ਮੇਰਾ ਵਹੀਕਲ ਬੰਦ ਨਹੀਂ ਹੋਇਆ, ਤਾਂ ਇਹਦਾ ਮਤਲਬ ਇਲੈਕਟ੍ਰਿਕ ਵਹੀਕਲ ਬੰਦ ਨਹੀਂ ਹੋ ਸਕਦੇ। ਆਹ ਵਹੀਕਲ ਬੰਦ ਨਹੀਂ ਹੁੰਦਾ, ਚਿੰਤਾ ਨਾ ਕਰੋ, ਇਹ ਨਹੀਂ ਬੰਦ ਹੁੰਦਾ, ਇਹ ਹੁੰਦਾ ਹੀ ਨਹੀਂ ਬੰਦ। ਇਹਦੇ ਵਿੱਚ ਸਿਸਟਮ ਇੱਕ ਮੋਟਰ ਹੈ, ਮੋਟਰ ਸੀਟ ਦੀ ਕੋਲ ਹੈ, ਇਹਨੇ ਕੀ ਬੰਦ ਹੋਣਾ? ਨਾਲੇ ਪੂਰੀ ਫੁੱਲ ਸੀਲਡ ਹੈ, ਇਹਨੂੰ ਭਾਵੇਂ ਸਮੁੰਦਰ 'ਚ ਲਈ ਫਿਰੋ। ਅੱਗੇ ਪਾਣੀ ਬਹੁਤ ਡੂੰਘਾ ਵੀਰੇ, ਤੇਰਾ ਮੋਟਰਸਾਈਕਲ ਬੰਦ ਹੋ ਜੂ। ਚਲੋ ਤੋਂ ਚੱਲ ਚੱਲ ਤਾਂ ਪੈਂਦੇ ਆ। ਚਲੋ ਜੀ, ਦੇਖ ਲਓ ਤੁਸੀਂ ਇਸ ਵਕਤ ਜੋ ਤੁਸੀਂ ਮੰਨ ਕੇ ਚੱਲੋ, ਮੈਂ ਮੇਰੇ ਜਿਹੜੇ ਵਹੀਕਲ ਦੀ ਜਿਹੜੀ ਸਪੀਡ ਹੈ, ਉਹ ਜਿੰਨੀ ਦੇ ਰਿਹਾ, ਉਸ ਤੋਂ ਅੱਧ ਮੈਨੂੰ ਚਲਾਣ 'ਚ ਮਿਲ ਰਹੀ ਹੈ, ਕਿਉਂਕਿ ਪਾਣੀ ਦਾ ਦਬਾਅ ਬਹੁਤ ਹੈ ਤੇ ਪੂਰਾ ਸ਼ਹਿਰ ਇਸ ਵਕਤ ਨਹਿਰ ਵਾਂਗੂ ਹੋ ਗਿਆ ਹੈ। ਲੋਕਾਂ ਦੇ ਵਹੀਕਲ ਜਗ੍ਹਾ ਜਗ੍ਹਾ ਤੇ ਖੁੱਭੇ ਪਏ ਹੈ। ਮਤਲਬ ਕੋਈ ਵੀ ਚੀਜ਼ ਚਲਾਈ ਨਹੀਂ ਜਾ ਰਹੀ ਹੈ, ਬੜੀ ਦਿੱਕਤ ਆ ਰਹੀ ਹੈ। ਫਿਲਹਾਲ Doctor Rajinder Girdhar, sunny rays try to come out of cloud in Zirakpur. ਇਸ ਵਕਤ ਗਿਰਧਰ ਸਾਹਿਬ, ਅੰਗਰੇਜ਼ੀ ਵਾਲਾ ਸਿਸਟਮ ਚੰਗਾ ਹੀ ਨਹੀਂ ਲੱਗਦਾ, ਪੰਜਾਬੀ 'ਚ ਲਿਖੋ, ਪੰਜਾਬੀ ਦੇ ਵਿੱਚ ਜ਼ਿਆਦਾ ਮਜ਼ਾ ਆਊ, ਕਿਉਂਕਿ ਜਿਹੜੇ ਹਾਲਾਤ ਨੇ ਲੋਕਾਂ ਦੇ, ਦੇਖੋ ਕਿੰਨੇ ਮਾੜੇ ਹੋਏ ਆ। ਸਨੀ ਰੇਜ਼ ਤਾਂ ਓਕੇ ਹੈ, ਲੇਕਿਨ ਪਬਲਿਕ ਬਹੁਤ ਪਰੇਸ਼ਾਨ ਹੈ। ਦੇਖੋ, ਜਿਹੜੇ ਪਿੰਡਾਂ ਦੇ ਲੋਕ ਹੈ, ਸ਼ਹਿਰ ਵੱਲ ਆਏ ਸੀ, ਵਹੀਕਲ ਉਹਨਾਂ ਦੇ ਖੁੱਭ ਗਏ ਹੈ, ਬੱਚੇ ਬਾਈ ਜੀ, ਬਾਈ ਜੀ, ਇਹਨੂੰ ਲਾਓ ਸਟੈਂਡ ਤੇ ਆਪਾਂ ਬੱਚੇ ਨੂੰ ਮਾੜਾ ਅੱਗੇ ਤੱਕ ਛੱਡੀਏ, ਐਵੇਂ ਡੇਗ ਨਾ ਪਾਓ। ਇੱਧਰ ਲਾਓ, ਮੈਂ ਤੁਹਾਡੀ ਹੈਲਪ ਕਰਾਂ। ਇਹ ਨਾ ਵਿਚਾਰਾ ਡਿੱਗ ਪਏ। ਦੇਖ ਲਓ ਐਵੇਂ ਮੇਰੇ ਕੋਲ ਮੇਰੀ ਮੋਪੜ ਚੱਲ ਜਾਂਦੀ ਹੈ। ਜਾਣਾ ਕਿੱਥੇ ਹੈ? ਨਹੀਂ, ਘਰ ਕਿੱਥੇ ਹੈ?
ਲੋਕਲ ਨਹੀਂ ਹੈ ਇੱਥੇ ਗੀਤਾਂਜਲੀ।
ਨਹੀਂ, ਕਿੱਥੇ ਜੀ ਕਰਕੇ?
ਗੀਤਾਂਜਲੀ
ਨਹੀਂ, ਮੈਂ ਅੱਗੇ ਹੀ ਕਰਕੇ ਬੱਚੇ ਨੂੰ ਛੱਡ ਦਿੰਦਾ, ਕਹਿੰਦੇ ਉਹ ਤਾਂ।
ਕੋਈ ਨਹੀਂ, ਕੋਈ ਨਹੀਂ, ਚਲੋ ਕੋਈ
ਚਲੋ ਚਲੋ, ਮੈਂ ਨਾਲ ਨਾਲ ਥੋੜਾ ਥੋੜਾ ਪਿੱਛੇ ਪਿੱਛੇ ਆ। ਵੈਸੇ ਤਾਂ ਬੱਚਾ ਇੰਜੋਏ ਕਰ ਰਿਹਾ, ਮਜ਼ਾ ਆ ਰਿਹਾ ਇਹਨੂੰ ਨਾ। ਤੇ ਇਹ ਮੈਂ ਲਾ ਕੇ ਦੇਖਾਂ ਪੈਰ, ਇਹ ਬਹਿ ਜਾਓ।
ਨਹੀਂ, ਫਿਰ ਇਹ ਜ਼ਿਆਦਾ ਸਪੀਡ ਅਪ ਹੋ ਜਾਏਗਾ ਨਾ।
ਹਾਂ, ਸਪੀਡ ਅਪ ਹੋ ਜਾਏਗਾ। ਤੁਸੀਂ ਇੱਕ ਕੰਮ ਕਰੋ ਨਾ, ਆ ਇੱਥੇ ਚੜਾਈ ਆਈ ਜਾਂਦੀ ਹੈ, ਇੱਥੇ 2 ਮਿੰਟ ਰੋਕ ਲਓ ਉਨੀ ਦੇਰ ਤੱਕ। ਐਵੇਂ ਹੈ ਨਾ ਬਾਈ ਜੀ, ਬੱਚਾ ਨਾ ਡਿੱਗ ਜੇ, ਕਾਕਾ ਡਿੱਗ ਨਾ ਜੇ ਤੁਹਾਡਾ। ਚਲੋ, ਸਾਡਾ ਪੁੱਛਣਾ ਫਰਜ਼ ਸੀ ਤੇ ਬਾਈ ਜੀ ਨੇ ਅੱਗੋਂ ਜੋ ਕਿਹਾ ਉਹ ਉਹਨਾਂ ਦੀ ਮਰਜ਼ੀ। ਆਹ ਵੇਖੋ, ਇੱਥੇ ਰੋਕ ਲਓ 2 ਮਿੰਟ, 2 ਮਿੰਟ ਰੋਕ ਲਓ ਇੱਥੇ, 2 ਮਿੰਟ ਰੋਕ ਲਓ। ਮੇਰੀ ਗੱਲ ਮੰਨੋ ਨਾ ਤੁਸੀਂ, ਇੱਥੇ ਲਾਓ, ਆਪਾਂ ਇਹਨੂੰ ਘਰੇ ਛੱਡ ਆਉਂਦੇ ਹਾਂ ਗੀਤਾਂਜਲੀ ਇਨਕਲੇਵ ਹੀ ਕਹਿੰਦੇ ਹੋ ਤਾਂ, ਬਾਕੀ ਤੁਹਾਡੀ ਮਰਜ਼ੀ ਹੈ।
ਨਹੀਂ, ਕੋਈ ਨਹੀਂ, ਆਪਾਂ ਨਹੀਂ ਕਰਦੇ ਹਾਂ।
ਇਹਨੂੰ ਛੱਡੀਏ ਤੇ ਇਹਨੂੰ ਛੱਡ ਦਈਏ ਕਹਿੰਦੇ ਹੋ ਤਾਂ,
ਠੀਕ ਹੈ ਜੀ, ਬਸ ਕੋਈ ਨਹੀਂ, ਇੱਧਰ ਲਾ ਦਿੰਦੇ ਸਾਈਡ ਤੇ ਫਿਰ ਆਪਾਂ।
ਜਿਵੇਂ ਤੁਹਾਡਾ ਦਿਲ ਕਰਦਾ ਉੱਥੇ ਲਾ ਦਿਓ ਸਾਹਮਣੇ। ਹਾਂ, ਬੱਚੇ ਨੂੰ ਛੱਡ ਆਈਏ ਕਹਿੰਦੇ ਹੋ ਤਾਂ। ਗੀਤਾਂਜਲੀ ਇਨਕਲੇਵ ਕਿੱਥੇ ਹੋਈ ਭਲਾ?
ਇਹ ਹੈਗੀ ਜੀ ਆਪਣੇ ਉਹ ਪੁਲ ਹੈ ਨਾ ਜਿਹੜਾ ਸੀਟੋ ਬਾਈਪਾਸ ਚੌਂਕ ਵਾਲਾ।
ਹਾਂ ਹਾਂ ਹਾਂ, ਚਲੋ ਚਲੋ, ਛੱਡ ਆਉਂਦੇ ਹਾਂ। ਤੁਹਾਨੂੰ ਇਹ ਬੱਚੇ ਦੀ ਦਿੱਕਤ ਹੋ ਜਾਏਗੀ, ਆਪਾਂ ਛੱਡ ਆਉਂਦੇ ਹਾਂ ਇਹਨੂੰ। ਨਾਲੇ ਤੁਹਾਡਾ ਸਮਾਨ ਚੱਕ ਲਓ, ਉਹ ਵੀ ਲੈ ਲਓ ਨਾਲ ਹੀ। ਚਲੋ ਜੀ, ਜਿੰਨਾ ਕੋ ਆਪਾਂ ਆਪਦਾ ਫਰਜ਼ ਨਿਭਾ ਸਕਦੇ ਆ ਉਹ ਨਿਭਾ ਲਈਏ, ਹੋਰ ਬਾਕੀ ਚੀਜ਼ਾਂ ਦਾ ਬਾਅਦ ਦੀਆਂ ਗੱਲਾਂ ਆ। ਇੱਕ ਮਿੰਟ, ਇਹਨਾਂ ਦੀ ਮੋਪੜ ਖੜੀ ਕਰਦੇ ਆ, ਬੱਚੇ ਨੂੰ ਘਰੇ ਛੱਡ ਆਈਏ ਯਾਰ। ਸਮਾਨ ਅੰਕਲ, ਸਮਾਨ ਇਹਨਾਂ ਨੂੰ ਫੜਾ ਦਿਓ। ਜਿਹੜੀ ਜ਼ਿੰਦਗੀ ਦੇ ਵਿੱਚ ਤੁਸੀਂ ਜਿੰਨੀ ਵੀ ਜ਼ਿੰਮੇਵਾਰੀ ਨਿਭਾ ਸਕਦੇ ਹੋ ਉਹ ਜ਼ਰੂਰ ਨਿਭਾਓ। ਇਹ ਇਹਨਾਂ ਨੂੰ ਫੜਾ ਦਿਓ, ਰੱਖ ਲੈਣਗੇ। ਚਲੋ, ਇਹ ਗੀਤਾਂਜਲੀ ਇਨਕਲੇਵ ਅੰਕਲ ਕਹਿੰਦੇ ਅਸੀਂ ਰਹਿੰਦੇ ਆ। ਆਪਾਂ ਨੂੰ ਇਹ ਹੈ ਕਿ ਚਲੋ ਛੱਡ ਆਈਏ। ਆ ਅੱਗੇ ਰੱਖ ਦੋ ਸਬਜ਼ੀ। ਲੋ ਬੈਠੋ ਪਿੱਛੇ।
ਇਹਦੇ ਵਿੱਚ ਲਗਾ ਲੈਣਾ, ਨਹੀਂ ਤਾਂ ਵੀਲ ਦੇ।
ਇਹ ਹਾਲ
ਬੈਠੋ ਜੀ।
ਬਹਿ ਜਾਓ, ਬਹਿ ਜਾਓ।
ਬੜੀ ਮਿਹਰਬਾਨੀ ਜੀ ਤੁਹਾਡੀ।
ਉਹ ਨਹੀਂ, ਮਿਹਰਬਾਨੀ ਕਾਹਦੀ ਜੀ, ਸਾਡੀ ਜ਼ਿੰਮੇਵਾਰੀ ਹੈ।
ਸਾਡੀ ਰਿਸਪੌਂਸਿਬਿਲਟੀ ਹੈ ਜੀ ਮੋਰਲ, ਅਸੀਂ ਆਵਦੀ ਜ਼ਿੰਮੇਵਾਰੀਆਂ ਤੋਂ ਨਹੀਂ ਭੱਜਦੇ। ਲਾਈਵ ਚੱਲ ਰਿਹਾ ਅੰਕਲ, ਵੀਡੀਓ ਚੱਲ ਰਹੀ ਹੈ, 1000 ਬੰਦਾ ਦੇਖ ਰਿਹਾ।
Thank you, thank you.
जो इतने पानी में आप जानकारी, अरे जी जानकारी जानकारी कोई बात नहीं सर, हमारा काम है, बिजनेस नहीं है, हम समाज सेवा करते हैं भाई।
ਇਸ ਬੱਚੇ ਨੇ ਮੇਰੀ ਬਹੁਤ ਮਦਦ ਕੀਤੀ ਕਿ ਅੰਕਲ ਜੀ ਰੁਕੋ, ਬੱਚੇ ਨੂੰ ਕਿੱਧਰ ਲੈ ਜਾ ਰਹੇ ਹੋ? ਔਰ
ਲਓ ਜੀ ਸੁਣੋ, ਹਾਂਜੀ ਦੱਸੋ।
ਇਸ ਬੱਚੇ ਨੇ, ਬੇਟੇ ਨੇ, ਕੀ ਨਾਮ ਹੈ ਬੇਟਾ ਤੁਹਾਡਾ?
ਰੋਹਿਤ, ਰੋਹਿਤ।
ਹਾਂ, ਰੋਹਿਤ ਜੀ ਨੇ ਮੇਰੀ ਮਦਦ ਕੀਤੀ, ਕਹਿੰਦੇ ਵੀ ਬੱਚੇ ਨੂੰ ਲੈ ਕੇ ਮੈਂ ਆਪਣੀ ਪੋਤਰੀ ਦੇ ਨਾਲ ਬਾਰਿਸ਼ ਦੇ ਵਿੱਚ ਘਿਰ ਗਿਆ ਸਾਂ, ਸਬਜ਼ੀ ਵਗੈਰਾ ਲੈਣ ਆਏ ਸੀ ਔਰ ਇੰਨਾ ਪਾਣੀ ਭਰ ਗਿਆ ਔਰ ਇਹਨਾਂ ਨੇ ਕਿਹਾ ਵੀ ਨਹੀਂ ਅੰਕਲ ਜੀ, ਬੱਚੇ ਨੂੰ ਕੋਈ ਦਿੱਕਤ ਹੋ ਸਕਦੀ ਹੈ, ਗਿਰ ਸਕਦਾ ਬੱਚਾ।
ਜੀ। ਨਹੀਂ ਨਹੀਂ ਕੋਈ ਜੀ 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 ਬਿਲਕੁਲ ਸਹੀ ਗੱਲ ਹੈ।
ਔਰ ਮੈਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਆਪਣੀ ਮੋਪੜ ਉੱਥੇ ਪਾਰਕ ਕਰ ਦਿਓ ਔਰ ਕਾਫੀ ਇਹਨਾਂ ਨੇ ਮੇਰੀ ਮਦਦ ਕੀਤੀ, ਮੈਂ ਬਹੁਤ ਇਹਨਾਂ ਦਾ ਥੈਂਕਸਫੁਲ ਹੈ ਔਰ ਬਹੁਤ ਬਹੁਤ ਧੰਨਵਾਦ ਰੋਹਿਤ ਜੀ।
ਤੇ ਆਪਾਂ ਪਾਰਕ ਕਰਤੀ। ਨਹੀਂ ਨਹੀਂ, ਇਹ ਦੇਖੋ ਅੰਕਲ ਜੀ, ਸਾਡੇ ਨਾ ਇਖਲਾਕੀ ਫਰਜ਼ ਹੈ, ਜੇ ਇਨਸਾਨ ਸਮਝੇ ਤਾਂ, ਤੇ ਜਿਹਨੇ ਨਹੀਂ ਸਮਝਿਆ ਉਹ ਮਾੜਾ, ਤੇ ਜਿਹਨੇ ਸਮਝ ਲਿਆ ਉਹ ਚੰਗਾ।
ਹਾਂਜੀ ਹਾਂਜੀ,
ਠੀਕ ਹੈ ਨਾ ਜੀ? ਬਸ ਬਸ ਮੈਂ ਗੱਲ ਇਹ ਹੈ ਕਿ ਸਾਡੀ ਮੋਪੜ ਦੇ ਉੱਤੇ ਕੋਈ ਕਿੱਲ ਵਿੱਲ ਨਾ ਵੱਜ ਜੇ, ਪੈਂਚਰ ਨਾ ਹੋ ਜੇ, ਬਾਕੀ ਬੱਲੇ ਬੱਲੇ ਆ, ਨਹੀਂ ਤਾਂ ਅਸੀਂ ਕੋਈ ਗੱਲ ਨਹੀਂ, ਹੋਰ ਵੀ ਸੁਵਿਧਾਵਾਂ ਨੇ, ਅਸੀਂ ਲੈ ਆਵਾਂਗੇ। ਐਕਟਿਵਾ ਕੌਣ ਸੀ? ਨਹੀਂ ਸਰ, ਆਪਣੇ ਕੋਲ ਬੈਟਰੀ ਵਾਲੀ ਮੋਪੜ ਹੈ, ਉਹ ਬਹੁਤ ਵਧੀਆ ਕੰਮ ਕਰਦੀ ਹੈ।
ਬਿਲਕੁਲ ਜੀ, ਬਿਲਕੁਲ,
ਇਹ ਇੱਕ ਮਿੰਟ ਰੁਕ ਜਾਓ, ਇੱਕ ਚੀਜ਼ ਚੈੱਕ ਕਰਨੀ ਸੀ।
ਆਰਾਮ ਨਾਲ, ਆਰਾਮ ਨਾਲ।
ਹਾਂ, ਚਾਬੀ ਉਹਦੇ ਅੰਦਰ ਹੈ। ਮੈਂ ਚਾਬੀ ਦੇਖ ਰਿਹਾ ਸੀ ਨਾ, ਚਾਬੀ ਐਕਟਿਵਾ ਦੇ ਅੰਦਰ ਹੈ।
ਬਿਲਕੁਲ ਬਿਲਕੁਲ।
ਚੱਲ ਵੀ ਚੱਲ,
ਇੱਥੇ ਖੱਡੇ ਨੇ ਬੇਟਾ ਬਹੁਤ, ਥੋੜਾ ਬਚਾ ਕੇ, ਆਰਾਮ ਨਾਲ।
ਆਪਾਂ ਆਰਾਮ ਨਾਲ ਹੀ, ਆਰਾਮ ਨਾਲ ਜੀ। ਉਹ ਬੱਲੇ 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 ਬੱਲੇ। ਲਓ ਜੀ, ਤੇਰੀ ਨੂੰ।
ਇੱਥੇ ਵੀ ਬੜੇ ਨੇ, ਦੋ ਤਿੰਨ ਖੱਡੇ ਨੇ।
ਲਓ ਜੀ, ਡਿੰਪਲ ਜਟੋਲੀਆ ਜੀ thanks ਲਿਖਦੇ ਨੇ। ਅੰਕਲ, ਬੜੇ ਲੋਕ ਗੁੱਡ ਜੌਬ ਲਿਖਦੇ ਆ, thanks ਲਿਖਦੇ ਆ, ਤੇ thanks ਤਾਂ ਅੰਕਲ ਜੀ ਨੇ ਕਰਤਾ, ਪਰ ਇਹ ਸਾਡੀਆਂ ਜ਼ਿੰਮੇਵਾਰੀਆਂ ਨੇ, ਸਾਰਿਆਂ ਨੂੰ ਨਿਭਾਉਣੀਆਂ ਚਾਹੀਦੀਆਂ। ਦੇਖੋ ਬੱਚਾ ਛੋਟਾ ਹੈ, ਦੇਖੋ ਕਿਵੇਂ ਬੈਠਾ, ਤੇ ਜੇ ਇੰਨੇ ਪਾਣੀ 'ਚ ਅੰਕਲ ਲੈ ਕੇ ਕਿਵੇਂ ਜਾਂਦੇ, ਛੱਡ ਕੇ ਕਿਵੇਂ ਆਂਦੇ? ਇਹ ਉਹ ਹਿੱਲੂ, ਇਹ ਹਿੱਲੂਗਾ। ਅੰਕਲ ਕੋਲ ਸਬਜ਼ੀ ਵੀ ਸੀ ਤੇ ਫਿਰ ਅੰਕਲ ਉਮਰ ਦਰਾਜ ਬੰਦੇ ਨੇ,
ਬਚਾ ਕੇ, ਬਚਾ ਕੇ।
ਬਚਾ ਕੇ ਜੀ, ਬਚਾ ਕੇ। ਅੰਕਲ ਉਮਰ ਦਰਾਜ ਬੰਦੇ ਨੇ ਤੇ ਸਾਡਾ ਫਰਜ਼ ਬਣਦਾ ਅੰਕਲ ਨੂੰ ਸਹੀ ਜਗ੍ਹਾ ਤੇ ਪਹੁੰਚਾਣਾ, ਠੀਕ ਹੈ ਨਾ ਜੀ? ਇਸ ਕਰਕੇ ਜ਼ਿੰਦਗੀ 'ਚ ਕਦੀ ਵੀ ਕਿਸੇ ਦੀ ਆਪਾਂ ਮਦਦ ਕਰਨੀ ਹੋਵੇ ਤਾਂ ਅੱਗੇ ਆਇਆ ਕਰੋ। That's it. ਇਸ ਗੱਲ ਤੇ ਆਪਾਂ ਬਾਅਦ ਚ ਕਦੀ ਗੱਲ ਕਰਾਂਗੇ। ਫਿਲਹਾਲ ਆਪਾਂ ਗੱਲ ਕਰਦੇ ਹਾਂ ਅੰਕਲ ਨੂੰ ਘਰੇ ਪਹੁੰਚਾਉਣ ਦੀ, ਜੋ ਕਿ ਬਹੁਤ ਜ਼ਰੂਰੀ ਹੈ। ਬਾਕੀ ਫਿਲਹਾਲ ਆਪਾਂ ਤੇਰੀ ਨੂੰ ਇੱਥੋਂ ਆਰਾਮ ਨਾਲ ਇੱਥੇ ਖੱਟੇ ਸੀ। ਅੰਕਲ, ਕਿਹੜੇ ਪੁੱਲ ਲੱਗੇ ਵਾਲਾ? ਸੀਤੋ ਰੋਡ ਤੇ?
ਸੀਤੋ ਰੋਡ ਵੱਲ ਤੇ ਤੁਸੀਂ ਨਾ ਹਨੂੰਮਾਨਗੜ੍ਹ ਰੋਡ ਤੇ ਹੋ ਚੱਲ।
ਠੀਕ ਹੈ ਜੀ। ਲੋ ਜੀ, ਅਬੋਹਰ ਦੇ ਵਿੱਚ ਤੁਹਾਨੂੰ ਦੱਸ ਦਈਏ, ਅੱਜ ਬਹੁਤ ਜ਼ਿਆਦਾ ਬਾਰਿਸ਼ ਆਈ ਹੈ। ਇੰਨੀ ਕੁ ਬਾਰਿਸ਼ ਆਈ ਹੈ ਕਿ ਉਹ ਕਹਿੰਦੇ ਰਹਿ ਰੱਬ ਦਾ ਨਾਂ। ਬਹੁਤ ਬਾਰਿਸ਼ ਆਈ ਹੈ ਤੇ ਝਮਾ ਝਮ ਇਲਾਕਾ ਭਰਿਆ ਪਿਆ ਪਾਣੀ ਦੇ ਨਾਲ। ਤੇ ਤੁਸੀਂ ਬਿਨਾਂ ਕੋਈ ਗੈਰ ਫਾਲਤੂ ਕੰਮ ਤੋਂ ਘਰ ਤੋਂ ਬਾਹਰ ਨਾ ਆਓ। ਅੰਕਲ ਦੀ ਮਜਬੂਰੀ ਹੋ ਗਈ, ਅੰਕਲ ਤਾਂ ਪਹਿਲਾਂ ਆਏ ਹੋਣੇ ਆ, ਸਬਜੀ ਸੁਬਜੀ ਖਰੀਦੀ, ਪਰ ਉਹ ਪਾਣੀ, ਅੰਕਲ ਉਹ ਪਹਿਲਾਂ ਹੀ ਆਏ ਹੋਗੇ ਹਨਾ?
ਹਾਂਜੀ ਹਾਂਜੀ, ਮੈਂ ਪਹਿਲੇ ਆ ਚੁੱਕਿਆ ਸੀ ਬਾਰਿਸ਼ ਆਉਣ ਤੋਂ।
ਤੁਸੀਂ ਕਿਹੜਾ ਬਾਰਿਸ਼ ਚ ਆਏ ਹੋਗੇ? ਚਲੋ ਜੀ, ਇਸ ਵਾਰ ਹੁਣ ਇੱਕ ਵਾਰ ਆਪਾਂ ਲਾਈਵ ਨੂੰ ਬੰਦ ਕਰਦੇ ਹਾਂ, ਆਪਾਂ ਫੇਰ ਮਿਲਾਂਗੇ। ਦੇਖਦੇ ਰਹੋ ਪੰਜਾਬ 26।